ਸਤਿ ਸ਼੍ਰੀ ਅਕਾਲ, ਮੈਂ ਹਾਂ ਤੁਹਾਡਾ ਹੋਸਟ ਰਾਜ, ਤੁਸੀਂ ਦੇਖ ਰਹੇ ਹੋ ਖਬਰਨਾਮਾ। ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ। 4 ਦਸੰਬਰ ਨੂੰ ਸ਼੍ਰੋਮਣੀ ਅਕਾਲੀ ਦਲ ਦੇ ਸਾਬਕਾ ਪ੍ਰਧਾਨ ਸੁਖਬੀਰ ਸਿੰਘ ਬਾਦਲ ਉੱਤੇ ਹਮਲਾ ਹੋਇਆ ਸੀ ਨਰੈਣ ਸਿੰਘ ਚੌੜਾ ਵੱਲੋਂ। ਨਰੈਣ ਸਿੰਘ ਚੌੜਾ ਵੱਲੋਂ ਸੁਖਬੀਰ ਸਿੰਘ ਬਾਦਲ ਨੂੰ ਗੋਲੀ ਮਾਰਨ ਦੀ ਕੋਸ਼ਿਸ਼ ਕੀਤੀ ਗਈ, ਲੇਕਿਨ ਇਸ ਕੋਸ਼ਿਸ਼ ਨੂੰ ਨਾਕਾਮ ਕਰ ਦਿੱਤਾ ਗਿਆ। ਜਿਹੜੇ ਡਿਊਟੀ ਤੇ ਤੈਨਾਤ ਸੀ ਅੰਗ ਰੱਖਿਅਕ ਸੁਖਬੀਰ ਸਿੰਘ ਬਾਦਲ ਦੇ ਸਬ ਇੰਸਪੈਕਟਰ ਜਸਬੀਰ ਸਿੰਘ, ਜਸਬੀਰ ਸਿੰਘ ਨੇ ਮੌਕੇ ਤੇ ਦਬੋਚ ਲਿਆ ਨਰੈਣ ਸਿੰਘ ਚੌੜਾ ਨੂੰ। ਨਰੈਣ ਸਿੰਘ ਚੌੜਾ ਦੇ ਨਾਲ ਧੱਕਾ ਮੁੱਕੀ ਹੋਈ, ਉਸ ਤੋਂ ਬਾਅਦ ਉਸ ਨੂੰ ਪੁਲਿਸ ਦੇ ਹਵਾਲੇ ਕਰ ਦਿੱਤਾ ਗਿਆ। ਫਿਰ ਬਾਅਦ ਵਿੱਚ ਬੜੀ ਵਾਹ ਵਾਹ ਖੱਟੀ ਜਸਬੀਰ ਸਿੰਘ ਨੇ। ਜਸਬੀਰ ਸਿੰਘ ਨੂੰ ਗਲੇ ਵੀ ਲਗਾਇਆ ਗਿਆ ਸੁਖਬੀਰ ਸਿੰਘ ਬਾਦਲ ਦੇ ਦੁਆਰਾ ਅਤੇ ਖਾਸ ਕਰਕੇ ਸਮੁੱਚੀ ਸ਼੍ਰੋਮਣੀ ਅਕਾਲੀ ਦਲ ਯਾਨੀ ਕਿ ਬਾਦਲ ਲਾਣੇ ਵੱਲੋਂ ਸੁਖਬੀਰ ਸਿੰਘ ਬਾਦਲ ਦੇ ਅੰਗਰੱਖਿਅਕ ਜਸਬੀਰ ਸਿੰਘ ਦਾ ਜਿਹੜਾ ਹੈ ਧੰਨਵਾਦ ਕੀਤਾ ਗਿਆ। ਲੇਕਿਨ ਇੱਧਰ ਇੱਕ ਨਵੇਂ ਮੋੜ ਆ ਗਿਆ ਹੈ। ਨਰੈਣ ਸਿੰਘ ਚੌੜਾ ਨੇ ਜਦੋਂ ਗੋਲੀ ਮਾਰਨ ਦੀ ਕੋਸ਼ਿਸ਼ ਕੀਤੀ ਸੀ ਤੇ ਜਸਬੀਰ ਸਿੰਘ ਜਿਹੜੇ ਸਬ ਇੰਸਪੈਕਟਰ ਨੇ, ਜਿਹੜੇ ਲਗਭਗ 20 ਸਾਲਾਂ ਤੋਂ ਆਪਣੀ ਡਿਊਟੀ ਦੇ ਰਹੇ ਨੇ ਬਾਦਲ ਪਰਿਵਾਰ ਦੇ ਨਾਲ। ਸੂਤਰਾਂ ਦੇ ਹਵਾਲੇ ਤੋਂ ਬੜੀ ਵੱਡੀ ਅਤੇ ਅਹਿਮ ਖਬਰ ਆ ਰਹੀ ਹੈ। ਬੀਬਾ Harsimrat kaur ਬਾਦਲ, ਜੋ ਮੌਜੂਦਾ ਸਾਂਸਦ ਨੇ ਹਲਕਾ ਬਠਿੰਡਾ ਤੋਂ, ਉਹਨਾਂ ਵੱਲੋਂ ਭਾਰਤ ਦੇ ਗ੍ਰਹਿ ਮੰਤਰੀ ਅਮਿਤ ਸ਼ਾਹ ਅਤੇ ਦੂਸਰੇ ਪਾਸੇ ਦੇਸ਼ ਦੇ ਰਾਸ਼ਟਰਪਤੀ ਨੂੰ ਚਿੱਠੀ ਲਿਖੀ ਗਈ ਹੈ। ਉਸ ਚਿੱਠੀ ਵਿੱਚ ਕੀ ਲਿਖਿਆ ਗਿਆ ਹੈ, ਉਹ ਅਜੀਬੋ ਗਰੀਬ ਦੇਖਣ ਨੂੰ ਮਿਲ ਰਿਹਾ ਹੈ। ਇੱਕ ਪਾਸੇ ਤਾਂ ਨਰੈਣ ਸਿੰਘ ਚੌੜਾ ਨੂੰ ਪੰਥ ਵਿੱਚੋਂ ਛੇਕਣ ਦੀਆਂ ਗੱਲਾਂ ਹੋ ਰਹੀਆਂ ਨੇ ਤੇ ਕਈ ਜਥੇਬੰਦੀਆਂ ਨਰੈਣ ਸਿੰਘ ਚੌੜਾ ਦੇ ਹੱਕ ਵਿੱਚ ਖੜ ਗਈਆਂ ਨੇ। ਇੱਧਰ ਬੀਬਾ ਹਰਸਿਮਰਤ ਕੌਰ ਨੇ ਦੇਸ਼ ਦੇ ਗ੍ਰਹਿ ਮੰਤਰੀ ਅਮਿਤ ਸ਼ਾਹ ਨੂੰ, ਦੂਸਰੇ ਪਾਸੇ ਦੇਸ਼ ਦੇ ਰਾਸ਼ਟਰਪਤੀ ਨੂੰ ਚਿੱਠੀ ਲਿਖੀ ਹੈ। ਉਹਨਾਂ ਨੇ ਕਿਹਾ ਕਿ ਜਸਬੀਰ ਸਿੰਘ ਹੋਣਹਾਰ ਵਿਸ਼ਵਾਸਯੋਗ ਸਾਡਾ ਅੰਗ ਰੱਖਿਅਕ ਹੈ, ਜਿਸ ਨੇ ਜਾਨ ਬਚਾਈ ਹੈ ਮੇਰੇ ਘਰ ਵਾਲੇ ਯਾਨੀ ਕਿ ਸ਼੍ਰੋਮਣੀ ਅਕਾਲੀ ਦਲ ਦੇ ਸਾਬਕਾ ਪ੍ਰਧਾਨ ਸੁਖਬੀਰ ਸਿੰਘ ਬਾਦਲ ਦੀ, ਜਦੋਂ ਉਹ ਆਪਣੀ ਧਾਰਮਿਕ ਸਜ਼ਾ ਤੇ ਡਿਊਟੀ ਕਰ ਰਹੇ ਸੀ। ਇਹਨਾਂ ਨੂੰ ਕੀ ਮਿਲਣਾ ਚਾਹੀਦਾ ਹੈ? ਇਹਨਾਂ ਨੂੰ ਰਾਸ਼ਟਰਪਤੀ ਵੱਲੋਂ ਅਵਾਰਡ ਜਾਂ ਮੈਡਲ ਮਿਲਣਾ ਚਾਹੀਦਾ ਹੈ। ਇਹ ਗੱਲ ਕੀਤੀ ਹੈ ਬੀਬਾ Harsimrat kaur ਬਾਦਲ ਅਤੇ ਸੁਖਬੀਰ ਸਿੰਘ ਬਾਦਲ ਨੇ, ਯਾਨੀ ਕਿ ਦੋਨਾਂ ਮੀਆਂ ਬੀਬੀ ਵੱਲੋਂ ਚਿੱਠੀ ਲਿਖੀ ਗਈ, ਚਿੱਠੀ ਲਿਖ ਦਿੱਤੀ ਹੈ। ਉਹ ਚਿੱਠੀ ਸੋਸ਼ਲ ਮੀਡੀਆ ਤੇ ਕਾਫੀ ਵਾਇਰਲ ਹੋ ਰਹੀ ਹੈ। ਇੱਧਰ ਸਿਆਸੀ ਗਲਿਆਰੇ ਦੇ ਵਿੱਚ ਭੁਚਾਲ ਆ ਗਿਆ, ਮਜ਼ਾਕ ਕਰ ਰਹੇ ਨੇ ਸੁਖਬੀਰ ਸਿੰਘ ਬਾਦਲ ਅਤੇ ਬੀਬਾ ਹਰਸਿਮਰਤ ਕੌਰ ਬਾਦਲ ਵੱਲੋਂ। ਉਹਨਾਂ ਕਿਹਾ, ਜਿਹੜੀ ਤੁਸੀਂ ਅਰਦਾਸ ਕੀਤੀ ਸੀ, ਉਹ ਅਰਦਾਸ ਸੁਣੀ ਗਈ ਹੈ।
ਯਾਨੀ ਕਿ ਇੱਕ ਪਾਸੇ ਬੀਬਾ ਹਰਸਿਮਰਤ ਕੌਰ ਨੂੰ ਜਿੰਨੇ ਵੀ ਸਿੱਖ ਪ੍ਰਚਾਰਕ ਨੇ, ਉਹ ਕਹਿੰਦੇ ਨੇ ਕਿ ਜੇਕਰ ਤੁਸੀਂ ਕਿਸੇ ਨੇ ਅਰਦਾਸ ਕਰਾਉਣੀ ਹੈ ਤੇ ਤੁਹਾਨੂੰ ਗੁਰਦੁਆਰੇ ਜਾਂ ਕਿਸੇ ਗ੍ਰੰਥੀ ਜਾਂ ਕਿਸੇ ਪਾਠੀ ਸਾਹਿਬਾਨ ਦੇ ਕੋਲ ਜਾਣ ਦੀ ਲੋੜ ਨਹੀਂ, ਤੁਹਾਨੂੰ ਜਾਣਾ ਚਾਹੀਦਾ ਹੈ ਬੀਬਾ Harsimrat kaur Badal ਦੇ ਕੋਲ। ਇੱਧਰ ਬੀਬਾ Harsimrat kaur Badal ਨੇ ਚਿੱਠੀ ਲਿਖ ਦਿੱਤੀ ਹੈ ਦੇਸ਼ ਦੇ ਗ੍ਰਹਿ ਮੰਤਰੀ ਅਮਿਤ ਸ਼ਾਹ, ਦੂਸਰੇ ਪਾਸੇ ਰਾਸ਼ਟਰਪਤੀ ਨੂੰ ਕਿ ਜਸਵੀਰ ਸਿੰਘ ਜਿਹੜੇ ਸਬ ਇੰਸਪੈਕਟਰ ਨੇ, ਜਿਹੜੇ 20 ਸਾਲਾਂ ਤੋਂ ਸਾਡੇ ਅੰਗ ਰੱਖ ਗਏ ਨੇ, ਉਹਨਾਂ ਵੱਲੋਂ ਬੜੀ ਵੱਡੀ ਕੋਸ਼ਿਸ਼ ਕਰਕੇ ਮੇਰੇ ਹਸਬੰਡ ਯਾਨੀ ਕਿ Sukhbir Badal ਦੀ ਜਾਨ ਬਚਾਈ ਗਈ, ਇਸ ਲਈ ਉਹਨਾਂ ਨੂੰ ਮੈਡਲ ਜਾਂ ਰਾਸ਼ਟਰੀ ਪੁਰਸਕਾਰ ਮਿਲਣਾ ਚਾਹੀਦਾ ਹੈ ਰਾਸ਼ਟਰਪਤੀ ਦੇ ਕੋਲੋਂ। ਆਉਣ ਵਾਲੇ ਦਿਨਾਂ 'ਚ ਜਸਵੀਰ ਸਿੰਘ ਨੂੰ ਮਿਲਦਾ ਹੈ ਜਾਂ ਨਹੀਂ ਮਿਲਦਾ, ਬੀਬਾ Harsimrat kaur Badal ਅਤੇ ਸੁਖਬੀਰ ਸਿੰਘ ਬਾਦਲ ਨੇ ਚਿੱਠੀ ਲਿਖ ਦਿੱਤੀ ਹੈ। ਧੰਨਵਾਦ।